ਬਵਾਈਏ ਕਰ ਸਾਥ ਸੁਖਮਾਨ ਆਇਆ ਬੰਦ ਮੇਰੇ ਸਦਾ ਰਹੋ ਸਾਧਕੇ ਸਾਧਕੀ ਜੀ ਮੈਂ ਦੇਖ ਰਿਹਾ ਪ੍ਰਸ਼ਾਸਨ ਵਾਲੋ ਵੀ ਐਸਡੀਐਮ ਸਾਹਿਬ ਜੀ ਕੀ ਸਾਧ ਸੰਗਤ ਜੀ ਜੋ ਕੋ ਤੋਂ ਇਸ ਨਗਰ ਕੀ ਤੁੰਡੀ बहुत ही खुशी का समय है जिस वे कलगीर पातशाह ने आनंदपुर साहब की धरती से सब तो पहला होला महला मनाया ਉਸੇ ਤਰੀਕੇ ਨਾਲ ਅੱਜ ਵੀ ਹੋਲੇ ਮਹੱਲੇ ਦੀ ਸ਼ੁਰੂਆਤ ਜਿਹੜੀ ਆ ਉਹ ਪੰਜ ਨਗਾਰਿਆਂ ਤੇ ਚੋਟਾਂ ਲਾ ਕੇ ਇਸ ਵੇਲੇ ਕੀਤੀ ਗਈ ਹੈ ਇਸ ਤੋਂ ਪਹਿਲਾਂ ਸਵੇਰੇ ਇੱਕ ਨਗਰ ਕੀਰਤਨ ਹਿਮਾਚਲ ਦੇ ਪਿੰਡ ਜੋਗੋਂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਇਸ ਸਥਾਨ ਤੇ ਪਹੁੰਚਿਆ ਉਸ ਦੀ ਸਮਾਪਤੀ ਤੇ ਪੰਜ ਨਗਾਰਿਆਂ ਤੇ ਚੋਟਾਂ ਲਾ ਕੇ ਸਮੁੱਚੇ ਹੀ ਸੰਤ ਮਹਾਪੁਰਸ਼ਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਲਾਕੇ ਦੀਆਂ ਸਿੱਖ ਸੰਗਤਾਂ ਨੇ ਸਮੁੱਚੇ ਹੀ ਪੱਤਰਕਾਰ ਭਾਈਚਾਰੇ ਨੇ ਸਭ ਨੇ ਇਕੱਠੇ ਹੋ ਕੇ ਪੰਜ ਨਗਾਰਿਆਂ ਤੇ ਚੋਟਾਂ ਲਾ ਕੇ ਇਸ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦੀ ਆਨ ਤੇ ਸ਼ਾਨ ਦਾ ਪ੍ਰਤੀਕ ਹੋਲਾ ਮਹੱਲਾ ਜੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਝੋਲੀ ਵਿੱਚ ਪਾਇਆ ਸੋ ਅੱਜ ਮਹਾਨ ਬਖਸ਼ਿਸ਼ ਰਹਿਮਤ ਦਇਆ ਹੋਈ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਦਿਨਾਂ ਦੇ ਪਾਵਨ ਪਵਿੱਤਰ ਸਥਾਨ ਕਿਲਾ ਅਨੰਦਗੜ੍ਹ ਸਾਹਿਬ ਵਿਖੇ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਤਾਕਤ ਸ੍ਰੀ ਕੇਸਗਰ ਸਾਹਿਬ ਦੀ ਛਤਰ ਸ਼ਾਇਆ ਹੇਤ ਕਾਰ ਸੇਵਾ ਕਿਲਾ ਅਨੰਦਗੜ੍ਹ ਸਾਹਿਬ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਲੇ ਮਹੱਲੇ ਦੀ ਆਰੰਭਤਾ ਨਗਾਰਿਆਂ ਤੇ ਚੋਟਾਂ ਲਗਾ ਕੇ ਜੈਕਾਰਿਆਂ ਦੀ ਗੂੰਜ ਵਿੱਚ ਹੋਈ ਹੈ ਸਤਿਗੁਰ ਜੀ ਸਤਗੁਰੂ ਨੇ ਕਿਰਪਾ ਰਹਿਮਤ ਕਿ ਦਇਆ ਕੀਤੀ ਹੈ ਸਿੱਖ ਕੌਮ ਨੂੰ ਆਨ ਤੇ ਸ਼ਾਨ ਦਾ ਪ੍ਰਤੀਕ ਖਾਲਸੇ ਦੀ ਆਨ ਤੇ ਸ਼ਾਨ ਦਾ ਪ੍ਰਤੀਕ ਹੋਲਾ ਮਹੱਲਾ ਬਖਸ਼ਿਸ਼ ਕੀਤਾ ਹੈ ਜਿੱਥੇ ਇਹ ਹੋਲੀ ਰੰਗਾਂ ਨਾਲ ਖੇਡੀ ਜਾਂਦੀ ਸੀ ਉਥੇ ਸਤਗੁਰੂ ਜੀ ਨੇ ਕਿਰਪਾ ਕੀਤੀ ਰਹਿਮਤ ਕੀਤੀ ਕਿ ਜੋ ਸਾਡਾ ਖਾਲਸਾ ਹੈ ਉਹ ਰੰਗਾਂ ਵਿੱਚ ਨਹੀਂ ਹੋਲੀ ਖੇਡਿਆ ਕਰੇਗਾ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇਗਾ ਔਰਨ ਕੀ ਹੋਲੀ ਮਾ ਮਹੋਲਾ ਕਹੋ ਬਚਨ ਗੋਬਿੰਦ ਸਿੰਘ ਅਮੁੱਲਾ ਇਹ ਅਮੋਲੇ ਬਚਨ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੇ ਨੇ ਸਾਡਾ ਖਾਲਸਾ ਪੰਥ ਦਾ ਤਿਹਾਰ ਸਾਡੀ ਧੋਲੀ ਵਿੱਚ ਪਾਇਆ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਕਸਰੀ ਕੇਸਗੜ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲਾ ਨੰਦਗੜ ਸਾਹਿਬ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਲੇ ਮਹੱਲੇ ਦੀ ਆਰੰਭਤਾ ਹੋਈ ਹੈ ਅੱਜ ਰਾਤ 12 ਵਜੇ ਨਗਾਰਿਆਂ ਦੀ ਚੋਟ ਤੇ ਹੋਲੇ ਮਹੱਲੇ ਦੀ ਆਰੰਭਤਾ ਹੁੰਦੀ ਹੈ ਔਰ ਕੱਲ ਨੂੰ ਠੀਕ 9 ਵਜੇ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹਿਲੇ ਪੜਾ ਦੀ ਆਰੰਭਤਾ ਹੋਵੇਗੀ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਜਿਨ੍ਹਾਂ ਦੇ ਭੋਗ 12 ਤਰੀਕ ਨੂੰ ਸਵੇਰੇ ਪਾਏ ਜਾਣਗੇ ਔਰ ਉਥੇ ਹੀ ਤੱਕ ਸ੍ਰੀ ਕੇਸਗੜ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ 13 ਤਰੀਕ ਵਾਲੇ ਦਿਨ ਹੋਲੇ ਮਹੱਲੇ ਦੀ ਆਰੰਭਤਾ ਨੂੰ ਮੁੱਖ ਰੱਖਦੇ ਹੋਇਆ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਜਿਨ੍ਹਾਂ ਦੇ ਭੋਗ 15 ਤਰੀਕ 15 ਮਾਰਚ 2025 ਹੋਲੇ ਮੁਹੱਲੇ ਵਾਲੇ ਦਿਨ ਪਾਏ ਜਾਣਗੇ ਜਿੱਥੇ ਇਹ ਅਖੰਡ ਪਾਠਾਂ ਦੀ ਆਰੰਭਤਾ ਤੇ ਸੰਪੂਰਨਤਾ ਹੀ ਹੁੰਦੀ ਹੈ ਉਥੇ ਸੰਤ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਮਹਾਨ ਗੁਰਮਤ ਸਮਾਗਮ ਵੀ ਹੁੰਦੇ ਹਨ ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਿਥੇ ਢਾਡੀ ਜਿਥੇ ਕਵੀਸ਼ਰੀ ਸਿੰਘ ਸੰਗਤਾਂ ਨੂੰ ਹਾਰਜਸ ਦੁਆਰਾ ਗੁਰਬਾਣੀ ਕੀਰਤਨ ਦੇ ਨਾਲ ਨੇ ਹਾਲ ਕਰਦੇ ਨੇ ਸੰਗਤ ਜੀ ਉੱਥੇ ਹੀ ਗਨੇਹੰਗ ਸਿੰਘ ਲਾਡਲੀਆਂ ਫੌਜਾਂ ਅਤੇ ਸਮੁੱਚਾ ਖਾਲਸਾ ਪੰਥ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਪਵਿੱਤ ਪਾਵਨ ਪਵਿੱਤਰ ਧਰਤੀ ਤੇ ਆ ਕੇ ਹੋਲੇ ਮਹੱਲੇ ਦੀ ਰੌਣਕ ਨੂੰ ਵਧਾਉਂਦੀਆਂ ਨੇ ਔਰ ਸੱਚ ਕਰਕੇ ਜਾਣਿਓ ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਰੂਪ ਵਿੱਚ ਸਤਿਗੁਰਾਂ ਨੇ ਆਪਣਾ ਸਰੀਰ ਬਖਸ਼ਿਸ਼ ਕੀਤਾ ਹੈ ਸਤਿਗੁਰ ਆਪ ਹੀ ਹੋਲੇ ਮਹਲੇ ਦੇ ਸਮਾਗਮਾਂ ਵਿੱਚ ਹਾਜ਼ਰ ਹੋਣ ਸੰਗਤ ਜੀ ਅਸੀਂ ਮਨ ਦੀਆਂ ਭਾਵਨਾਵਾਂ ਦੇ ਨਾਲ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਨੀਆਂ ਨੇ ਦੂਰੋਂ ਦਰੇੜਾਂ ਸੰਗਤਾਂ ਆ ਰਹੀਆਂ ਨੇ ਸੰਗਤ ਜੀ ਉਹਨਾਂ ਸਾਰਿਆਂ ਨੂੰ ਇਹ ਹੀ ਬੇਨਤੀ ਹੈ ਕੋਈ ਐਸੇ ਕੰਮ ਨਾ ਕਰਨੇ ਜਿਹੜੇ ਇਸ ਆਨੰਦਪੁਰ ਸਾਹਿਬ ਦੀ ਧਰਤੀ ਵੱਲ ਕਿਸੇ ਦੀ ਉਂਗਲ ਹੋਵੇ ਸੰਗਤ ਜੀ ਅਸੀਂ ਸੋਹਣੇ ਸੁਚੱਜੇ ਕੰਮ ਕਰਨੇ ਬੜੇ ਪ੍ਰੇਮ ਭਾਵਨਾ ਦੇ ਨਾਲ ਆ ਕੇ ਦੀਵਾਨਾ ਦੀਆਂ ਹਾਜ਼ਰੀਆਂ ਭਰਨੀਆਂ ਗੁਰੂ ਕੇ ਲੰਗਰਾਂ ਵਿੱਚ ਸੇਵਾਵਾਂ ਨਿਭਾਉਣੀਆਂ ਅਤੇ ਪ੍ਰਸ਼ਾਸਨ ਅਤੇ ਪ੍ਰਬੰਧਕਾਂ ਦੀ ਹਰ ਪ੍ਰਕਾਰ ਦੇ ਨਾਲ ਸਹਾਇਤਾ ਕਰਨੀ ਸਹਿਯੋਗ ਦੇਣਾ ਔਰ ਨਹੰਗ ਸਿੰਘ ਲਾਡਲੀਆਂ ਫੌਜਾਂ ਵੱਲੋਂ 15 ਤਰੀਕ ਵਾਲੇ ਦਿਨ ਔਰ ਜਿੱਥੇ ਹੋਲਾ ਮਹੱਲਾ ਚਰਨ ਗੰਗਾ ਦਾ ਸਟੇਡੀਅਮ ਵਿਖੇ ਖੇਡਿਆ ਜਾਂਦਾ ਹੈ ਉਥੇ ਹੋਲਾ ਮਹੱਲਾ ਠੀਕ 12:00 ਵਜੇ 15 ਤਰੀਕ ਵਾਲੇ ਦਿਨ ਤਾਕਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੋਂ ਪੰਜ ਪਿਆਰੇ ਸਹਿਬਾਨ ਨਿਸ਼ਾਂਤ ਸਿੰਘ ਸਹਿਬਾਨਾਂ ਦੀ ਅਗਵਾਈ ਵਿੱਚ ਆਰੰਭ ਹੋਵੇਗਾ ਔਰ ਜਿਸ ਵਿੱਚ ਬੇਅੰਤ ਸੰਗਤਾਂ ਹਰ ਸਾਲ ਸਮੂਹ ਸਮੂਹਿਤ ਕਰਦੀਆਂ ਨੇ ਇਸ ਵਾਰ ਵੀ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹੇ ਪ੍ਰਬੰਧ ਵੱਲੋਂ ਮਰੇਜਰ ਸਾਹਿਬਾਨ ਵੱਲੋਂ ਦਾਸ ਵੱਲੋਂ ਸਿੰਘ ਸਾਹਿਬਾਨ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਸਾਰੇ ਵੱਲੋਂ ਬੇਨਤੀ ਹੈ ਭਾਈ ਆਓ ਰਲ ਮਿਲ ਕੇ ਆਪਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਿਏ